ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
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 ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੀ ਕੁੜੀਏ, ਸਤਿ ਸ਼੍ਰੀ ਅਕਾਲ ਬੁਲਾ ਲਾ ਤੂੰ ਵੀ ਰਾਣੀ ਭੈਣ। ਤੈਨੂੰ ਤਾਂ ਬਹੁਤ ਗਾਲਾਂ ਪੈਂਦੀਆਂ, ਪਰ ਸਤਿ ਸ਼੍ਰੀ ਅਕਾਲ ਬੁਲਾ ਲਾ ਪਿਆਰ ਨਾਲ।
ਗਾਲਾਂ ਬਹੁਤ ਪੈਂਦੀਆਂ ਮੈਨੂੰ।
ਹੈਂ?
ਪਰ ਮੈਂ ਇਦਾਂ ਦੀ ਹੈ ਨਹੀਂ ਜਿੱਦਾਂ ਦੀ ਹੁਣ ਮੈਨੂੰ
ਨਹੀਂ, ਸਹੀ ਗੱਲ ਆ, ਰਾਣੀ ਦੀਦੀ ਬਹੁਤ ਨਾਈਸ ਆ। She is good nature.
ਆਈ ਸ਼ਾਬਾਸ਼।
ਅੱਗੇ ਮਹਾਂ ਅੰਗਰੇਜ਼ ਕੱਢੇ ਸੀ, ਇਹ ਕਿੱਥੋਂ ਰਹਿ ਗਈ ਵਿੱਚ?
ਅੰਗਰੇਜ਼ਾਂ ਦੇ। ਜੋਬਨ, ਤੂੰ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਪੁੱਤ।
ਇਹ ਅੱਜ ਸਬੱਬ ਨਾਲ ਸਾਰੀ ਟੀਮ ਇਕੱਠੀ ਹੋਈ ਆ।
ਹਾਂ।
ਮਨਪ੍ਰੀਤ ਦੇ ਘਰੇ।
ਮੇਰੇ ਅੰਮ੍ਰਿਤਸਰ ਵਾਲੇ ਨੇ।
ਤੇ ਵਾਹਵਾ ਰੌਣਕਾਂ ਲੱਗੀਆਂ ਵਾ ਕਾਫੀ ਦਿਨਾਂ ਬਾਅਦ।
ਆਹੋ, ਹਫ਼ਤੇ ਬਾਅਦ ਹੀ ਕਿ ਲਗਭਗ।
ਨਹੀਂ, ਸਾਨੂੰ ਤੇ ਜੋਬਨ ਨੂੰ ਮਿਲਣਾ ਘੱਟੋ ਘੱਟ 15-20 ਦਿਨ ਤੋਂ ਵੱਧ ਹੀ ਹੋ ਗਏ। ਮਹੀਨਾ ਹੀ ਹੋ ਗਿਆ।
ਜੋਬਨ ਨਾਲ ਮਿਲਿਆ ਨੂੰ?
ਹਾਂ।
ਅੱਛਾ।
Just act.
ਇਹ ਕੋਈ ਜਦੋਂ ਨੂੰ ਅਸੀਂ ਆਉਂਦੇ ਚੱਲ ਜਾਂਦੇ ਸਾਡੇ
ਚੱਲ ਜਾਂਦੇ ਆ। ਹਾਂ, ਕੀ ਆਖਣ ਡਈ ਤੂੰ ਅਮਰਜੀਤ?
ਪਤਾ ਨਹੀਂ ਕੀ ਆਖਣ ਡਈ ਐ ਇਹ।
ਕੁਛ ਨਹੀਂ, ਕੁਛ ਨਹੀਂ, ਮੈਂ ਨਹੀਂ ਕੁਛ।
ਨਹੀਂ, ਦੱਸ ਤੇ।
ਮੈਂ ਕਿਹਾ ਕਿ ਜਿਹੜੀ ਉਹ ਬਤਾਊਆਂ ਵਾਲੀ ਵੀਡੀਓ ਆ, ਤੇ ਉਹਦੇ ਵਿੱਚ ਅੰਮ੍ਰਿਤਸਰ ਵਾਲੇ ਨੇ ਮੇਰੇ ਤੇ ਲੱਖਾਂ ਦੀ ਲਾਹਨਤ।
ਲੱਖਾਂ ਦੀ ਲਾਹਨਤ ਪਾਤੀ ਆ। ਕਿਉਂ, ਕੀ ਆਂਦੇ?
ਕੀਮਤੀ ਆ ਤੇ ਤੋੜਨ ਨਹੀਂ ਦਿੰਦੀ।
ਉਹ ਆਂਦੇ ਬਤਾਊਆਂ ਮਗਰ ਹੀ ਪਈ ਰਹਿੰਦੀ ਅਮਰ ਤੇ।
ਬਤਾਊਆਂ ਮਗਰ ਪਈ ਰਹਿੰਦੀ ਆ। ਕਹਿੰਦੇ ਕਿ ਅੰਮ੍ਰਿਤਸਰੀਏ ਇੰਨੇ ਭੁੱਖੇ ਨਹੀਂ ਹੁੰਦੇ ਜਿੰਨੀ ਅਮਰਜੀਤ ਭੁੱਖੀ ਹੋ ਗਈ ਆ। ਮੈਂ ਕਿਹਾ ਜਸਟ
ਅੰਮ੍ਰਿਤਸਰ ਦੀ ਆ?
ਤੂੰ ਫੇਰ ਆਪਣੀ ਆਪੇ ਡਈ ਕੰਮ ਖਰਾਬ ਕਰਨ ਕਿ ਫੇਰ?
ਇਹ ਅਜਨਾਲੇ ਦੀ ਆ, ਅਜਨਾਲੇ ਦੀ।
ਕੋਈ ਪਿੰਡ ਨਹੀਂ ਲੱਭਾ ਫਿਰ?
ਮੈਂ ਕੀ ਕਰਾਂ? ਮੈਨੂੰ ਚੁਣ ਕੇ ਇਹਨਾਂ ਨੇ ਅੰਮ੍ਰਿਤਸਰ ਲਿਆਂਦਾ।
ਚੁਣ ਕੇ ਲਿਆ ਕੇ ਦਿੱਤਾ ਈ ਪ੍ਰਾਹੁਣਾ।
ਲਿਆਂਦਾ ਚੁਣ ਕੇ ਆ ਤੇ ਹੁਣ ਮੈਂ ਕੀ ਕਰਾਂ?
ਨਹੀਂ, ਤੁਸੀਂ ਲੱਭਾ ਹੀ ਚੁਣ ਕੇ ਇੱਧਰ।
ਨੀ ਭੈਣ, ਤੇਰਾ ਅੰਜਰ ਹੀ।
ਉਹਨਾਂ ਨੇ ਮੈਨੂੰ ਚੁਣਿਆ, ਮੈਂ ਉਹਨਾਂ ਨੂੰ ਚੁਣ ਲਿਆ, ਮੇਰੇ ਘਰ ਦੇ ਨੇ ਇਹਨਾਂ ਨੂੰ ਚੁਣ ਲਿਆ।
ਜਿੱਦਣ ਤੁਹਾਡਾ ਵੇਖ ਵਿਖਾਲਾ ਹੋਇਆ, ਫਿਰ ਕਿੰਨੇ ਪਸੰਦ ਕੀਤਾ ਪਹਿਲਾਂ?
ਆ ਤੇਰੀ ਮਾਮੀ ਨਹੀਂ ਹਟਦੀ।
ਇੱਧਰ ਵੀ ਸੀਨ ਹੀ ਬਣ ਡਿਆ, ਇੱਧਰ ਕੀ ਬਣ ਡਿਆ ਵਾ?
ਮੇਰੇ ਪਾਪਾ, ਮੇਰੇ ਵੱਡੇ ਭਾਜੀ ਤੇ ਫੌਜੀ ਅੰਕਲ ਜਿਹੜੇ ਉਹ ਇਹਨਾਂ ਨੂੰ ਪਸੰਦ ਕਰਕੇ ਗਏ।
ਅੱਛਾ।
ਫਿਰ ਜਾ ਕੇ ਮੈਨੂੰ ਥੋੜਾ ਮਜ਼ਾਕ ਕਰਦੇ, ਮੁੰਡੇ ਦੀਆਂ ਲੱਤਾਂ ਨਹੀਂ ਕੁਰਸੀ ਦੇ ਥੱਲੇ ਲੱਗਦੀਆਂ।
ਮੁੰਡੇ ਦੀਆਂ ਲੱਤਾਂ ਕੁਰਸੀ ਤੋਂ ਥੱਲੇ ਨਹੀਂ ਲੱਗਦੀਆਂ?
ਲੱਤਾਂ ਇੱਥੇ ਰਹਿੰਦੀਆਂ ਮੁੰਡੇ ਦੇ।
ਨਹੀਂ ਤਾਂ ਤੇਰੀਆਂ ਕਿੰਨੀਆਂ ਕੁ ਲੱਗਦੀਆਂ, ਤੂੰ ਆਪਣੀ ਗੱਲ ਕਰ।
ਮੇਰੀਆਂ ਫਿਰ ਵੀ ਥੱਲੇ।
ਤੁਹਾਡੇ ਜੋਬਨ ਦੀ ਬੇਇੱਜ਼ਤੀ ਨਾ ਕਰੀ ਦਾ ਐਵੇਂ।
ਇਹੋ ਐਵੇਂ।
ਦੱਸਦਾ।
ਇੱਜ਼ਤ, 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 ਇੱਜ਼ਤ।
ਕਲਾਕਾਰ ਵਾ। ਇੱਥੇ ਬਹਿ ਫਿਰ ਤੂੰ ਲੱਤਾਂ ਥੱਲੇ ਲਾ ਕੇ ਦੱਸ ਦੇ।
ਤੇਰੀਆਂ ਲੱਗਦੀਆਂ ਨੇ, ਤੇਰੀਆਂ ਲੱਗਦੀਆਂ।
ਤੇਰੀਆਂ ਲੱਗੀਆਂ ਦੱਸ। ਹੁਣ ਮੈਂ ਜਾ ਕੇ ਬੰਦਾ ਹੋਊਗਾ ਨਾ।
ਚੱਲ ਤੂੰ ਬੈਠ।
ਜੋਬਨ, ਉਰੇ ਜੇ ਹੋ ਕੇ
ਤੂੰ ਇੱਥੇ ਬਹਿ, ਇੱਥੇ, ਇੱਥੇ ਬਹਿ, ਇੱਥੇ ਬਹਿ, ਇੱਦਾਂ, ਇੱਦਾਂ
ਇਹ ਤਾਂ ਧੱਕਾ ਮੇਰੇ ਨਾਲ, ਮੇਰੇ ਨਾਲ ਧੱਕਾ, ਜਸਟ ਧੱਕਾ ਮੇਰੇ ਨਾਲ।
ਆ ਲੈ, ਆ ਲੈ।
ਉਹ ਵੇਖਾਂ ਪੈਰ ਲੱਗ ਗਏ ਥੱਲੇ।
ਲੱਗੀਆਂ ਕਿ
ਮੈਂ ਲਾਵਾਂ ਪਰੇ।
ਉਧਰੋਂ ਬੈਠਾ ਵੀ ਇਦਾਂ ਹੀ।
ਆਹੋ। ਹੁਣ ਦੱਸ।
ਐਵੇਂ ਪਛਾਣ ਗਏ ਮੇਰੇ
ਤੂੰ ਮੈਨੂੰ ਫੋਨ ਕਰਦਾ, ਮੈਂ ਨਿੱਕੀ ਕੁਰਸੀ ਲੈ ਕੇ ਆਉਂਦੀ।
ਨਿੱਕੀਆਂ ਕੁਰਸੀਆਂ ਆ ਗਈਆਂ, ਤੂੰ ਢੋਲ ਲਾ ਕੇ ਭਾਲਾਂਗੇ।
ਕਿਸੇ ਦਿਨ ਇੱਥੇ ਬਣਾਉਂਦੇ ਆ ਅਸੀਂ ਕੋਈ, ਹੈਨਾ, ਮਤਲਬ ਵੀ ਜੋ
ਤੂੰ ਉਹ ਗੱਲ ਵੱਲ ਇੱਧਰ ਗੱਲ ਤੇ, ਇੱਧਰ ਗੱਲ ਤੇ ਆ।
ਸਿੱਧਾ ਸਿੱਧਾ ਕਹਿਣ ਡਈ ਵੀ ਮੇਰਾ ਵਿਆਹ ਕਰਾ ਦੋ।
ਸਿੱਧਾ ਕਿੱਦਾਂ ਕਹਿਣੀ, ਇਹ ਗੱਲ ਕਰ ਤੁਹਾਡੇ ਨਾਲ ਹੁਣ।
ਚਾਹੀਦਾ ਵਾ ਨਾ, ਮਤਲਬ ਵੀ ਜਿੱਦਾਂ ਦੀਦੀ ਹੁਣ ਕੁਰਸੀ ਲੈ ਕੇ ਜਾਣਾ ਤੇ ਇੱਥੇ ਬਹਿ।
ਨਹੀਂ, ਉਹਦੀਆਂ ਲੱਤਾਂ ਪੂਰੀਆਂ ਥੱਲੇ ਆ ਗਈਆਂ ਨਾ, ਵਿਚਾਰੇ ਨੂੰ ਏਦਾਂ ਕਹਿ।
ਦੱਸ ਹੁਣ।
ਲੈ ਮੈਂ ਇੱਥੇ ਲਾ ਦੇਣੀ ਬਈ ਕੇ।
ਲਾ।
ਲੈ ਮੈਂ ਵੀ ਲਾ ਦੇਣੀ।
ਲੈ, ਏਦਾਂ ਥੋੜ੍ਹੀ
ਮੈਂ ਲਾਤੀਆਂ, ਲਾਤੀਆਂ ਵੀ।
ਨਹੀਂ, ਅੱਛਾ, ਫਿਰ ਤੈਨੂੰ ਉਹਨਾਂ ਨੇ, ਤੈਨੂੰ ਨਹੀਂ।
ਇੱਕ ਗੱਲ ਹੈਗੀ, ਉਹਨੇ ਪੱਬ ਲਾਏ ਨੇ ਪੂਰੇ ਪੰਜੇ ਲਾ, ਪੂਰਾ ਹੀ ਪੈਰ ਲਾਤਾ।
ਅਮਰਜੀਤ।
ਏਦਾਂ ਲਾਇਆ।
ਨਹੀਂ ਅਮਰਜੀਤ, ਜਦੋਂ ਤੈਨੂੰ ਫਿਰ ਜਾ ਕੇ ਆਖਿਆ ਸੀ।
ਇੱਧਰ ਗੱਲ ਕਰ।
ਜਦੋਂ ਤੈਨੂੰ ਫਿਰ ਜਾ ਕੇ ਆਖਿਆ ਮੁੰਡੇ ਦੀਆਂ ਲੱਤਾਂ ਨਿੱਕੀਆਂ, ਤੇ ਫਿਰ ਤੂੰ ਕੀ ਆਖਿਆ?
ਆਪਾਂ ਕੀ ਆਖਣਾ, ਮੈਂ ਜੋ ਮੈਂ ਜੋ ਰੱਬ ਨੂੰ ਮਨਜ਼ੂਰ ਆ।
ਉਦੋਂ ਤੇ ਕਾਹਲੀ ਵਿਆਹ ਨੂੰ।
ਅੱਛਾ, ਤੂੰ ਏਦਾਂ ਆਖਿਆ ਸਿੱਧਾ ਹੀ?
ਆਈ ਮੀਨ, ਜੋ ਮੇਰੇ ਮਾਂ ਪਿਓ ਨੂੰ ਮਨਜ਼ੂਰ ਹੀ ਸੋ ਮੈਨੂੰ।
ਅੱਛਾ।
ਜੇ ਰੱਬ ਨੇ ਵੱਡਿਆ ਕਰਨਾ।
ਹੋਰ ਕੁਛ ਨਹੀਂ।
ਆਗਿਆਕਾਰੀ ਕੁੜੀ ਆ।
ਗਾੜੀ ਤੁਹਾਡੇ ਨਿਆਣੇ ਜਿਹੜੇ ਉਹ ਬਾਬੇ ਨੇ ਵੱਡੇ ਕਰਨੇ, ਵੇਖੀਂ।
ਮੇਰਾ ਪਿੰਡ ਹੈਗਾ ਵਾ ਨੰਗਲ, ਅਜਨਾਲੇ ਦੇ ਬਿਲਕੁਲ ਨਾਲ ਹੀ।
ਕੁੱਕੜਾਂ ਵਾਲੀ ਲਾਗੇ।
ਹਾਂਜੀ। ਰਹਿਣ ਦੇ, ਨਾਂ ਨਾ ਲਓ ਤੇ ਕੁੱਕੜਾਂ ਵਾਲੇ ਤੇ ਬੜੇ ਜਾਣਦੇ ਮੈਨੂੰ।
ਨਹੀਂ, ਚੰਗਾ ਹੋਵੇ ਕਮੈਂਟ ਆਉਣਗੇ ਤੈਨੂੰ।
ਉਹ ਅੱਗੇ ਕਹਿੰਦੇ ਕੁੱਕੜਾਂ ਵਾਲੀ ਦੇ ਲਾਗੇ ਹੀ ਆ ਨੰਗਲ।
ਹਰ ਮਾਰ ਦੱਸ, ਕੁੱਕੜਾਂ ਵੀ ਲੱਗੇ ਆ।
ਆਹੋ।
ਹਾਂਜੀ।
ਤੈਨੂੰ ਸਗੋਂ ਪਿਆਰ ਕਰਦੇ ਸਾਰੇ, ਸਗੋਂ ਕਹਿੰਦੇ ਸਾਡੇ ਲਾਗੇ ਛਾਗੇ ਦੀ ਭੈਣ ਵਾ।
ਅੰਮ੍ਰਿਤਸਰ ਵਾਲਿਆਂ ਨੂੰ thank you ਜੀ, ਗੁਰਦਾਸਪੁਰ ਵਾਲਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਕਿ ਮੈਨੂੰ ਇੰਨਾ ਪਿਆਰ ਦਿੰਦੇ ਹੋ।
ਅੱਛਾ।
ਤੇ ਰੱਬ
ਜਿਹੜੀ ਦੂਸਰੀ ਵੀਡੀਓ ਲਈ ਤਿਆਰ ਹੋ ਜਾਓ ਹੁਣ।
ਔਰ ਬਾਕੀ
ਪਰ ਇੱਕ ਗੱਲ ਹੈਗੀ ਆ।
ਹਾਂ।
ਵੀਡੀਓ ਦੇ ਵਿੱਚ ਬੈਂਗਣ ਨਹੀਂ ਦਿੰਦੀ।
ਬੈਂਗਣ ਕਹਿੰਦਾ, ਮੈਂ ਆਪ ਬੀਜੇ, ਮੈਂ ਲਾਏ, ਮੈਂ ਉਹਨਾਂ ਨੂੰ ਵੱਡੇ ਕੀਤਾ ਪਾਣੀ ਪਾ ਪਾ।
ਟੀਕੇ ਲਾ ਲਾ।
ਟੀਕੇ ਲਾ ਲਾ।
ਪਾਣੀ ਪਾ ਪਾ ਨਹੀਂ ਵੱਡੇ ਕੀਤਾ ਭੈਣ ਜੀ, ਟੀਕੇ ਲਾ ਲਾ ਕੇ ਵੱਡੇ ਕੀਤਾ ਵਾ।
ਉਹ ਦੇ
ਜੋਬਨ ਭਾਜੀ ਆਂਦੇ।
ਐ ਨਹੀਂ ਤੇ ਉਹ ਕੱਦੂ ਥੋੜੇ ਜਿਹੜੇ ਹੋ ਗਏ।
ਨਹੀਂ, ਤੇ ਗੱਲ ਸੁਣ, ਇੱਕ ਅੱਧਾ ਟੀਕਾ ਜੋਬਨ ਨੂੰ ਲਾ ਕੇ ਵੇਖ ਭਲਾ।
ਆਸ਼ਾ ਨਹੀਂ ਲੱਭਾ ਹੋਈ।
ਸ਼ਾਇਦ ਇਹ ਵੀ ਵੱਡਾ ਹੋ ਜਾਏ।
ਨਹੀਂ, ਇਹ ਤੇ ਵੱਡਾ ਹੀ, ਫਿਰ ਮੈਂ ਕਿੱਧਰ ਜਾਊਂਗੀ?
ਫਿਰ ਤੈਨੂੰ ਵੀ ਇੱਕ ਲਾ ਦਾਂਗੇ।
ਪਾਰਟੀਆਂ ਨਾਲ ਦੋ ਤਿੰਨ ਭਰੀਆਂ ਵਾ, ਸਾਲ ਪੁਰਾਣਾ ਮੁੱਕ ਚੱਲਿਆ।
ਅੱਛਾ, ਅੱਛਾ।
ਇਹਨਾਂ ਦੀਆਂ ਪਾਰਟੀਆਂ ਨਹੀਂ ਪੂਰੀਆਂ ਹੋਈਆਂ।
ਕਾਹਦੀ ਪਾਰਟੀ?
ਆਹੋ।
ਲੈ, ਕਾਹਦੀ ਪਾਰਟੀ? ਅੱਜ 1.25 ਲੱਖ ਦੀ ਉਹ ਕਾਲੇ ਰੰਗ ਦੀ ਕਰਦੀ ਫਲਾਈਆਂ ਵਾ ਕਰਦੀ ਆ, ਉਹਦੀ ਪਾਰਟੀ ਕਿੱਥੇ ਦੇਣੀ ਹੈ?
ਸਵੇਰ ਦੀ ਦਿਹਾੜੀ ਰਹਿ ਗਈ ਹੈ।
ਆਹੋ।
ਕਾਹਦੀ?
ਨਵੇਂ ਸਾਲ ਦੀ, ਨਵੇਂ ਸਾਲ ਚ ਆਉਣ ਦੀ।
ਨਵੇਂ ਸਾਲ ਦੀ?
ਨਹੀਂ, ਨਵੇਂ ਸਾਲ ਤੇ ਆਉਣੀ ਆ ਪਾਰਟੀ ਦੀ, ਕੱਲ ਦਾ ਦਿਨ ਹੀ ਰਹਿ ਗਿਆ ਇਸ ਸਾਲ ਦਾ।
25 ਦੀ ਨਹੀਂ ਵਧਾਈ ਕੋਈ?
ਕੀ ਖਾਣਾ ਵਾ?
ਲੈ।
ਉੱਥੇ ਅਮਰੂਦ ਹੀ ਤੋੜ
ਆ ਛਾਪੇ ਨਹੀਂ, ਤੂੰ ਕੀ ਖਾਣਾ ਵਾ?
ਅਮਰੂਦ ਖਾਣੇ ਆ।
ਅਸੀਂ ਤੈਨੂੰ ਤੇ ਪੁੱਛਿਆ ਕੀ ਖਾਣਾ ਵਾ? ਅਸੀਂ ਤੈਨੂੰ ਪੁੱਛਿਆ ਕੀ ਖਾਣਾ ਵਾ?
ਨਹੀਂ ਵੀ।
ਅਸੀਂ ਫੋਨ ਕੀਤਾ ਕਿ ਇੱਥੇ ਆ ਜਾ।
ਖਵਾ ਦਾਂਗੇ, ਖਵਾ ਦਾਂਗੇ।
ਕਿੱਦਣ?
ਹੋਰ ਦੱਸੋ। ਜਿੱਦਾਂ ਤੁਸੀਂ ਆਖੋ।
ਅੱਜ ਤੇ ਇਕੱਠੇ ਹੋਏ ਸਾਰੇ।
ਅੱਜ ਤਾਂ ਸਭ ਆਪਣੇ ਇਕੱਠੇ ਹੀ ਆ।
ਅੱਜ ਹੜਤਾਲ ਆ।
ਜੀ। ਅੱਜ ਹੜਤਾਲ ਹੈ।
ਉਹ ਅਮਰ ਦੀ ਵੇਲਾ ਸੁਣੀ ਗਈ ਉਹ।
ਅੱਜ
ਹੁਣ ਸਾਡੀ ਕੱਲ ਨੂੰ ਪਾਰਟੀ ਆ ਬਈ।
ਜਸਟ ਅੱਜ ਹੜਤਾਲ ਹੈ, 1 ਮਿੰਟ ਆ।
ਚੌਲ ਖਾਧੇ ਇਹਨਾਂ ਨੇ। ਆਹੋ, ਸਵੇਰੇ ਕੀ ਖਾ ਕੇ ਆਈ ਅਮਰ? ਕਹਿੰਦੀ ਚੌਲ ਖਾ ਕੇ ਆਈ।
ਹੈਂ?
ਆਂਟੀ, ਹਜੇ ਤੇ ਸੁੱਖ ਨਾਲ 29 ਵੀ ਲੰਘ ਗਈ ਆ।
ਆਹੋ।
ਤੇ ਸੁੱਖ ਵਾਲੀ 29 ਵਾਲੀ ਦੇ।
ਆਹੋ ਸੱਚ।
ਉਹ ਤਾਂ ਆਪਾਂ ਮੇਸੀ ਕਰ ਛੜੀ ਆ।
ਨਹੀਂ, ਉਹਨੇ ਨਾ ਹੀ
ਅੱਜ ਰਾਤ ਨੂੰ ਲੰਗਰ ਵੀ ਆ ਉਹਦੇ।
ਆਹੋ।
ਅੱਜ ਰਾਤ ਨੂੰ ਲੰਗਰ ਵੀ ਸੁੱਖ ਦੇ।
ਸੁੱਖ ਦੇ ਘਰ?
ਹਾਂਜੀ।
ਕਾਹਦਾ?
ਇਹ ਅੱਜ ਉਹਨਾਂ ਨੇ ਸੁੱਖ ਨੇ ਗੁਰਦੁਆਰੇ ਲਾਉਣਾ ਵਾ ਲੰਗਰ।
ਸੁੱਖ ਘਰ ਨਹੀਂ ਆ।
ਅੱਛਾ।
ਹਾਂ, ਉਹ ਬਣਨੀ।
ਉਹਨੇ ਵੇਲਾ ਸੁਨਾ ਕੋਈ ਦਿੱਤਾ ਹੀ ਨਹੀਂ।
ਨਹੀਂ ਨਹੀਂ, ਕੱਲ ਕਹਿ ਕੇ ਗਈ ਸਾਨੂੰ ਆਂਟੀ ਹੁਣਾਂ ਦੇ ਸਾਹਮਣੇ।
ਕੱਲ ਕਹਿਣ ਡਈ ਸੀ ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਿੱਦਾਂ ਤੂੰ ਆਪ ਮੰਗਦੀ ਆ ਤੇ ਉਹਨੂੰ ਰਘਬੀਰ ਨੂੰ ਮੈਂ ਕਿਹਾ ਦੋ ਡੱਬੇ ਦਾਲ ਤੇ ਸਬਜ਼ੀ ਵਾਸਤੇ ਫੜਾ ਦੇ, ਲਫਾਫਾ ਦੇ ਦੇ ਫੁਲਕਿਆਂ ਵਾਸਤੇ।
ਕੱਲ ਹੀ?
ਨਹੀਂ, ਅੱਜ ਵਾ।
ਅੱਜ ਰਾਤ ਨੂੰ?
ਅੱਜ ਤੇ 30 ਆ।
30 ਤਰੀਕ।
30 ਅੱਜ ਵਾ।
ਅੱਜ ਵਾ ਲੰਗਰ?
ਹਾਂਜੀ, ਅੱਜ ਵਾ।
ਨਾ, 29 ਦੀ ਪਾਰਟੀ ਵੱਖਰੀ ਰੱਖੀ ਸੀ ਉਹਨੇ।
ਦੀ ਪਾਰਟੀ ਵੱਖਰੀ ਸੀ।
ਅੱਛਾ, 29 ਦੀ ਵੱਖਰੀ ਪਾਰਟੀ।
ਉਹਨੇ ਕੱਲ ਨੂੰ ਗੱਡੀ ਦੀ ਪਾਰਟੀ ਦੇਣੀ 29 ਨੂੰ।
ਹਾਂ।
ਜਾਣੀ
ਉਹਨੇ ਮੈਨੂੰ ਲੱਗਦਾ ਲੰਗਰ ਦੀ ਸਾਰ ਦੇਣਾ।
ਟੀਮ ਵਾਸਤੇ ਅਲੱਗ ਪਾਰਟੀ ਮੈਨੇਜ ਕੀਤੀ ਹੋਊਗੀ।
ਉਹ ਨਹੀਂ, ਉਹ ਬੜਾ ਤਗੜਾ ਰੱਖਿਆ ਪ੍ਰੋਗਰਾਮ ਉਹਨੇ 29 ਵਾਲਾ।
ਉਹਨੇ ਲੰਗਰ ਦੀ ਸਾਰ ਦੇਣਾ ਹੋਣਾ ਈ ਓ।
ਨਹੀਂ, ਸਹੀ ਗੱਲ ਨਹੀਂ, ਲੰਗਰ ਵਧੀਆ ਮਾੜਾ ਵਾ?
ਨਹੀਂ, ਲੰਗਰ ਬਹੁਤ ਵਧੀਆ ਚੀਜ਼, ਪਰ ਜਿਹੜੀ ਪਾਰਟੀ ਉਹ ਵੱਖਰੀ ਚੀਜ਼ ਹੋ ਜਾਂਦੀ ਹੈ ਨਾ।
ਨਹੀਂ ਨਾ, ਪਰ ਲੰਗਰ ਵੀ ਬਹੁਤ ਵਧੀਆ ਚੀਜ਼।
ਹਾਂਜੀ ਹਾਂਜੀ, ਫਿਰ ਤੁਸੀਂ ਰਹੋ ਨਾ, ਅੱਜ ਖਾ ਕੇ ਜਾਇਓ।
ਨਹੀਂ ਨਹੀਂ, ਮੈਂ ਨਹੀਂ, ਅੱਜ ਨਹੀਂ ਜਾ ਹੋਣਾ।
ਕਿਉਂ ਨਹੀਂ ਜਾ ਹੁਣ?
ਸਵੇਰੇ ਅਸੀਂ ਜਾਣਾ ਵਾ, ਆਪਾਂ ਕਿੱਥੇ ਜਾਣਾ?
ਜਲੇਬੀਆਂ ਖਾਣ।
ਵਾਂਢੇ ਜਾਣਾ ਵਾ।
ਜਲੇਬੀਆਂ ਖਾਣ।
ਆਪਾਂ ਕਿੱਥੇ ਜਾਣਾ?
ਆਪਾਂ ਜਲੇਬੀਆਂ ਖਾਣ।
ਆਪਾਂ ਆਪਣੇ ਨਾਨਕੇ ਜਾਣਾ।
ਤੁਸੀਂ ਵਾਂਢੇ ਆਪਾਂ ਦੇ ਨਾਨਕੇ ਕਿੱਥੇ ਆ?
ਕਿਹੜੇ ਪਿੰਡ?
ਆਪਾਂ ਦੇ ਨਾਨਕੇ ਕਿੱਥੇ ਆ?
ਹੈਂ ਜੋਬਨ, ਆਪਾਂ ਦੇ ਨਾਨਕੇ ਕਿੱਥੇ ਆ?
ਆਪਾਂ ਦੇ ਨਾਨਕੇ ਹੈਗੇ ਮਾਨਾ ਵਾਲੇ ਲਾਗੇ ਭੁੱਲਰ।
ਅੰਮ੍ਰਿਤਸਰ।
ਕਿੱਥੇ ਆ?
ਅੰਮ੍ਰਿਤਸਰ, ਹਾਂਜੀ।
ਜੰਡਿਆਲੇ ਲਾਗੇ।
ਚੁਗਾਵੇਂ ਲਾਗੇ।
ਚੁਗਾਵਾਂ ਲਾਗੇ।
ਹਾਂਜੀ, ਤੁਹਾਡੀ ਜਗ੍ਹਾ।
ਇੰਨੇ ਦੂਰ ਦੂਰ ਪਿੰਡਾਂ ਦਾ ਤੁਹਾਨੂੰ ਪਤਾ ਤੇ ਦੌਲਤਪੁਰੇ ਦਾ ਤੇ ਤੁਹਾਨੂੰ ਪਤਾ ਹੀ ਨਹੀਂ।
ਜਿਹੜੇ ਸਾਡੇ ਦੇ ਪਿੰਡ ਦੇ ਦਾ ਰਾਹ ਕੀ ਪੁੱਛਣਾ? ਉਹਨੂੰ ਦੌਲਤਪੁਰਾ ਦਾ ਕੋਈ ਕੰਮ ਹੀ ਨਹੀਂ। ਅਸੀਂ ਦੌਲਤਪੁਰੇ ਕੀ ਲੈਣ ਜਾਣਾ?
ਤੇ ਗਏ ਹਨ ਨਾ ਦੌਲਤਪੁਰੇ?
ਉਹ ਮੈਂ ਲੱਭ ਲਿਆ ਨਾ ਦੌਲਤਪੁਰਾ।
ਪਰਸੋਂ ਆ ਜੇ।
ਆਹੋ।
ਸਾਨੂੰ ਦੌਲਤਪੁਰੇ ਨਾਲ ਕੰਮ ਨਾ ਘੁੰਮ ਤੇ ਸਾਨੂੰ
ਅਸੀਂ ਦੌਲਤਪੁਰਾ ਲੱਭ ਲਿਆ ਜਾ ਕੇ।
ਕਾਹਦੇ ਵਾਸਤੇ?
ਐਵੇਂ ਹੀ।
ਇਹ ਬੜਾ ਤਗੜਾ ਪੰਗਾ ਪੈ ਗਿਆ।
ਇਹ ਪੰਗਾ ਪੈ ਗਿਆ, ਇਹ ਦੱਸਣਾ ਨਹੀਂਗਾ ਕਿਸੇ ਨੂੰ। ਉਹਦਾ ਕੱਲੇ ਨੂੰ ਸ਼ੇਅਰ ਕਰਾਂਗੇ।
ਨਹੀਂ ਨਹੀਂ।
ਠੀਕ ਠੀਕ।
ਸੂਟ ਵਟਾਏ ਗਏ ਸੀ।
ਸੂਟ ਵਟਾਏ ਗਏ ਸੀ ਕਿਸੇ ਨਾਲ।
ਅਸੀਂ ਦੁਕਾਨ ਤੋਂ ਸੂਟ ਲਏ।
ਹਾਂ।
ਤੇ ਕਿਸੇ ਨੇ ਵੀ ਲਏ। ਤੇ ਹੈਪੀ ਦੀ ਦੁਕਾਨੋਂ ਉਹ ਵੀ ਨਿਕਲ ਗਏ ਤੇ ਆਪਾਂ ਵੀ ਨਿਕਲ ਗਏ।
ਦੌਲਤਪੁਰ ਪੰਜ ਗਰਾਈਆਂ ਲੱਗੇ।
ਪੰਜ ਗਰੇ ਲੱਗੇ ਹੈਗਾ ਦੌਲਤਪੁਰ।
ਤੇ ਅਸੀਂ ਉਹ ਸੂਟ ਵਟਾਏ ਗਏ ਤੇ ਫਿਰ
ਉਹਨਾਂ ਨੇ ਲਿਫਾਫਾ ਨਹੀਂ ਚੈੱਕ ਕੀਤਾ ਤੇ ਇਹਨਾਂ ਵੀ ਨਹੀਂ ਕੀਤਾ।
ਉਹਨਾਂ ਨੇ ਪਹਿਲਾਂ
ਉਹਨਾਂ ਘਰ ਆਣ ਕੇ ਚੈੱਕ ਕਰਕੇ ਨਾ ਹੈਪੀ ਨੂੰ ਫੋਨ ਲਾਇਆ, ਅਸੀਂ ਟੀਮੀ ਆਣ ਕੇ ਫੋਨ ਲਾਇਆ।
ਨਹੀਂ, ਰਾਹ 'ਚ ਚੈੱਕ
ਹੂੰ।
ਤੇ ਜਦੋਂ ਵੇਖੇ ਮੈਨੂੰ ਨਹੀਂ ਸੂਟ ਵਟਾਏ ਗਏ, ਫਿਰ ਦੁਕਾਨ ਤੇ ਫੋਨ ਲਾਇਆ, ਕਹਿੰਦਾ ਭਾਜੀ ਵਟਾਏ ਗਏ ਸੂਟ, ਲੱਗ ਗਿਆ ਪਤਾ।
ਹੂੰ।
ਤੇ ਉਹ ਪੰਜ ਗਰਾਈਆਂ ਦੇ ਨੇ। ਉਹਨਾਂ ਸਾਨੂੰ ਨੰਬਰ ਦਿੱਤਾ ਉਹਨਾਂ ਦਾ, ਫਿਰ ਉਹਨਾਂ ਨੇ ਗੱਲ ਕੀਤੀ।
ਹੂੰ।
ਹਾਂ, ਦੌਲਤਪੁਰਾ ਲੱਭੇ।
ਫਿਰ ਉਹਨਾਂ ਨੇ ਦੌਲਤਪੁਰਾ ਪਿੰਡ ਆ, ਮੈਂ ਕਿਹਾ ਪੰਜ ਗਰਾਈਆਂ ਪਹੁੰਚ, ਦੌਲਤਪੁਰਾ ਵੀ ਲੱਭ ਲੈਂਦੇ। ਫਿਰ ਉਹਨੂੰ ਕਿਸੇ ਨੂੰ ਪੁੱਛਿਆ ਨਹੀਂ ਭਾਜੀ ਨਹਿਰ ਤੋਂ ਸੱਜੇ ਹੋ ਜਾਓ।
ਅੱਛਾ।
ਪਹਿਲਾ ਪਿੰਡ ਖੱਬੇ ਹੱਥ ਆਉਣਾ ਦੌਲਤਪੁਰਾ।
ਫਿਰ ਅਸੀਂ ਦੌਲਤਪੁਰੇ ਗਏ, ਫਿਰ ਆਪਾਂ ਸੂਟ ਵਟਾ ਕੇ ਲਿਆਂਦੇ।
ਫਿਰ ਉਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਬਾਹਰ ਖਲੋਵੋ।
ਫਿਰ ਉਹਨਾਂ ਦੇ ਘਰ ਗਏ?
ਨਹੀਂ, ਫਿਰ ਉਹਨਾਂ ਬਾਹਰ ਖਲੋਇਓ ਤੁਸੀਂ ਆਣ ਕੇ।
ਸਾਨੂੰ ਰਾਹ ਪੈੜੇ ਦਾ ਪਤਾ ਲੱਗ ਗਿਆ।
ਹੂੰ।
ਫਿਰ ਉਹ ਬਾਹਰ ਖਲੋਤੇ, ਫਿਰ ਅਸੀਂ ਗਏ ਤੇ ਫਿਰ ਉਹਨਾਂ ਨੂੰ ਫੋਨ ਕੀਤਾ ਕਿ ਆਹ ਖਲੋਤੇ ਸੀ ਸਾਹਮਣੇ।
ਗੱਲ ਤੇ ਉਹ ਹੋ ਗਈ, ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਨੀ ਰਾਹੀ ਵੇ ਮੈਨੂੰ ਲੰਘਣਾ ਪਿਆ। ਗੱਲ ਇਹ ਵੀ ਉਧਰ ਜਾਣਾ ਹੀ ਨਹੀਂ ਸੀ।
ਬਸ।
ਉਹ ਪਰ ਚਾਹ ਹੀ ਤੁਹਾਡੇ ਕਰਮਾਂ 'ਚ ਲਿਖੀ।
ਨਹੀਂ, ਪੈਂਡਾ ਲਿਖਿਆ ਸੀ।
ਚਾਹ ਪੀਤੀ? ਪੈਂਡਾ ਹੀ ਲਿਖਿਆ ਵਾ।
ਮੈਂ ਕਿਹਾ ਚਾਹ ਵੀ ਪੈਣੀ ਆ।
ਨਹੀਂ ਨਹੀਂ, ਪੈਂਡਾ ਲਿਖਿਆ।
ਆਉਣਾ ਆਪਾਂ ਭਾਮ ਨੂੰ ਹੀ, ਜਾਣਾ ਸਾਨੂੰ ਦੌਲਤਪੁਰੇ ਪਿਆ।
ਇਹ ਹੀ ਕਿ ਪੰਜ ਗਰਾਈ ਤੋਂ ਤੇਲ ਪਾਉਣਾ ਪੈਣਾ ਸੀ ਗੱਡੀ 'ਚ, ਉਹ ਉੱਥੋਂ ਮਿਸ ਕਰਤਾ ਸੀ ਪਹਿਲਾਂ ਅਸੀਂ ਨਹੀਂ ਪਵਾਇਆ।
ਹਾਂ।
ਕਿ ਸਾਡੇ ਕੋਲ ਤੇਲ ਗੱਡੀ 'ਚ ਹੈਗਾ ਹੀ ਨਹੀਂ, ਆਪਣਾ ਪਿੰਡੋਂ ਹੀ ਪਾਉਣਾ ਤੇਲ।
ਜਸਟ ਕਿ ਕਰਮਾਂ 'ਚ ਹੈਗਾ ਸੀ ਤੁਹਾਡੇ ਉਹ ਰਾਹ ਜਾਣਾ।
ਫੇਰ ਇਹ ਕਹਿੰਦਾ ਹੁਣ ਤੇਲ ਪਵਾ ਹੀ ਲੈਂਦੇ ਆ।
ਕਰਮਾਂ 'ਚ ਲਿਖਿਆ ਸੀ ਤੁਹਾਡੇ ਉਹ ਰਸਤਾ।
ਉਹ ਪੈਸੇ ਜਿਹੜੇ ਉਹਨਾਂ ਦੇ ਕਰਮਾਂ 'ਚ ਹੀ।
ਉੱਥੇ ਦੇਣੇ ਸੀ।
ਕਰਮਾਂ 'ਚ ਰਾਹ ਹੈਗਾ ਸੀ ਤੁਹਾਡੇ।
ਤੇ ਚਲੋ ਠੀਕ ਆ ਜੀ, ਆਪਾਂ ਚੱਲੇ ਆ।
ਚਲੋ ਠੀਕ ਆ ਜੀ।
ਘਰ ਇੱਕ ਹੋਰ ਆਈ ਆ।
ਚਲੋ ਠੀਕ ਆ ਜੀ।
ਟੀਮ ਹੋਰ ਆਈ ਤੇ ਉਹਦੇ ਨਾਲ ਜਾ ਕੇ ਕਰੋ ਗੱਲਬਾਤ।
ਤੇ ਮਿਲਦੇ ਆ ਤੁਹਾਨੂੰ ਕੱਲ ਨੂੰ।
ਕੱਲ ਨੂੰ ਮਿਲ ਲਾਂਗੇ, ਕੋਈ ਗੱਲ ਨਹੀਂ। ਮੈਂ ਤਾਂ ਨਹੀਂ, ਅੱਜ ਹੀ ਮਿਲ ਲੈਂਦੇ ਸ਼ਾਮਾਂ ਨੂੰ।
ਨਹੀਂ, ਅੱਜ ਜਾਣਾ ਕਿਤੇ।
ਅੱਛਾ, ਚਲੋ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਜੇ? ਸੰਦੀਪ, ਅੱਜ ਕੀ ਗੱਲ, ਅੱਜ ਤੂੰ ਜਿਹੜੀ ਰਾਣੀ ਨੂੰ ਕਹਿੰਦੇ ਸਾਰੇ ਚੁੱਪ ਰਹਿੰਦੇ, ਅੱਜ ਤੂੰ ਵੀ ਚੁੱਪ ਕੀਤੀ ਆ।
ਇਹ ਚੁੱਪ ਕੀਤੀ ਨੇ।
ਹੂੰ।
ਇਹ ਇੱਕ ਸਾਈਡ ਤੋਂ ਹੋ ਕੇ ਕੂਕ ਵੇਖਿਆ, ਜਦੋਂ ਕੂਈ ਫਿਰ ਕੀ ਹੁੰਦੀ ਆ।
ਫੇਰ ਕੀ ਇਹਨੇ ਬੰਬ ਕੀ ਕਰ ਦੇਣਾ ਵਾ?
ਇਹਨੇ ਗੋਲਾ ਸੁੱਟ ਦੇਣਾ ਜੀ।
ਚੱਲ ਕੋਈ ਹੈਂ।
ਸੰਦੀਪ ਹੋਰੇ ਫਿਰ ਅੱਜ।
ਅਜੇ ਕੋਈ ਸੁੱਝਣ ਨਹੀਂ ਡਈ।
ਕੀ ਹੋ ਗਿਆ ਅੱਜ?
ਆਵੇ ਇੱਥੇ ਕਿੰਨੇ ਫੁੱਲ ਬੂਟੇ ਪਏ।
ਚੱਲ ਕੋਈ ਗੱਲ ਨਹੀਂ, ਨੋ ਟੈਨਸ਼ਨ। ਚਲੋ ਠੀਕ ਆ ਜੀ।
ਬੋਲਣ ਨਹੀਂ ਡੇ ਮੈਂ।
ਤੂੰ ਤੇ ਹੈਗੀ ਜਿੰਦਾਬਾਦ ਵਾ, ਕੋਈ ਗੱਲ ਨਹੀਂ।
ਉਦੋਂ ਦੀ ਦੱਸੀ ਨਹੀਂ ਆ।
ਕੀ ਨਹੀਂ ਦੱਸਿਆ ਤੈਨੂੰ?
ਸੁੰਡੀ ਦੀ ਇੰਗਲਿਸ਼ ਨਹੀਂ ਦੱਸੀ।
ਵਰਮ, WORAM। ਮੈਂ ਹਾਂ YouTube ਤੇ ਹੀ ਵੇਖੀ।
ਫੇਰ ਤੈਨੂੰ ਵਾਹਵਾ ਅੰਗਰੇਜ਼ੀ ਆਉਂਦੀ ਅਮਰ, ਹੈਂ?
ਅਮਰ, ਜੋਬਨ ਹਿੰਦੀ ਬੋਲਦਾ ਤੇ ਤੂੰ ਅੰਗਰੇਜ਼ੀ ਬੋਲਦੀ ਆ।
ਜੋਬਨ ਦੀ ਹਿੰਦੀ ਪੰਜਾਬੀ ਵਰਗੀ ਹੈ।
ਅੱਛਾ।
ਹਾਂਜੀ।
ਜੋਬਨ ਕਿੰਨੀਆਂ ਪੜ੍ਹਿਆ ਵਾ?
ਜੋਬਨ ਨੇ ਵੀ 12 ਕੀਤੀਆਂ।
ਅੱਛਾ।
ਤੇ ਤੂੰ 13?
ਨਹੀਂ, ਮੈਂ ਵੀ 12 ਕੀਤੀਆਂ। ਮੈਂ ਐਵੇਂ ਕਿ ਝੂਠ ਬੋਲੀ ਜਾਵਾਂ? ਰੱਬ ਨੂੰ ਲੇਖਾ ਦੇਣਾ ਸੀ, ਐਵੇਂ ਕਿ ਝੂਠ ਮਾਰੀਏ ਪਏ ਅਸੀਂ 15 16।
ਜਦੋਂ ਰੱਬ ਕੋਲ ਜਾ ਕੇ ਸੱਚ ਬੋਲਣੀ, ਇਹਨਾਂ ਕੋਲ ਬਰੀ ਜੇ।
ਇੱਥੇ ਸੱਚ ਬੋਲਾਂਗੇ ਤੇ ਉੱਤੇ ਜਾ ਕੇ ਸੱਚ ਬੋਲਾਂਗੇ। ਜੇ ਉੱਥੇ ਜਾ ਕੇ ਜਦੋਂ ਰੱਬ ਨੇ ਕਿਤਾਬ ਖੋਲ੍ਹਣੀ, ਜਦੋਂ ਸਾਡੇ ਚਿੱਠੇ ਖੋਲ੍ਹੇ, ਫਿਰ ਰੱਬ ਨੇ ਕਹਿਣਾ ਇੱਥੇ ਤੇ ਝੂਠ ਮਾਰਿਆ, ਇੱਥੇ ਵੀ ਝੂਠ ਮਾਰਿਆ, ਇੱਥੇ ਸੱਚ ਮਾਰ ਕੇ ਇੱਥੇ ਝੂਠ ਮਾਰਿਆ।
ਅੱਛਾ।
ਨਹੀਂ, ਕਈ ਪਲੱਸ 2 ਕਹਿ ਦਿੰਦੇ, ਤੂੰ 12 ਹੀ ਕਹਿਣ ਡਈ ਸਿੱਧੀਆਂ ਹੀ।
ਆਪਾਂ ਇਹ ਦੱਸਣ ਡਏ ਮਤਲਬ ਵੀ then ਨਹੀਂ, then.
Then.
ਨਹੀਂ ਨਹੀਂ, then ਨਹੀਂ ਬੋਲਣਾ ਗਾ।
ਹਾਂ, ਕੀ ਬੋਲਣਾ?
ਨਹੀਂ ਬੋਲਣਾ, ਮਤਲਬ ਕਿ ਸਾਡੇ ਜਿਹੜੇ ਪਿਆਰੇ ਸਬਸਕ੍ਰਾਈਬਰ ਆ, ਉਹਨਾਂ ਦੇ ਸਾਹਮਣੇ ਇੰਗਲਿਸ਼ ਨਹੀਂ ਮਾਰਨੀ ਚਾਹੁੰਦੇ ਕਿ ਸਾਨੂੰ ਇੰਨੀ ਕੁ ਆਉਂਦੀ ਆ।
ਹਾਂ।
Then ਕਾ ਝੂਠ ਹੋ ਗਿਆ, then ਨਹੀਂ ਬੋਲਣਾ।
ਤੇ 12 ਤੇ 12 ਫਿਰ 24 ਹੋ ਗਈਆਂ ਤੁਹਾਡੀਆਂ ਦੋਵਾਂ ਦੀਆਂ।
Then ਨਹੀਂ ਬੋਲਣਾ। ਭੈਣਾ ਰਹਿਣ ਦੋ।
ਕਿਉਂ?
24 ਕਲਾਸਾਂ ਨਾ ਹੀ ਕਰਦੇ।
ਨਹੀਂ, ਇਹ ਗੱਲ 'ਚ ਵੀ ਝੂਠ ਆ ਫਿਰ, ਇਹ ਵੀ ਝੂਠ ਬੋਲਿਆ ਗਿਆ ਸੰਦੀਪ।
ਨਹੀਂ ਨਹੀਂ, ਵੀ ਤੁਸੀਂ ਮਿਲਾ ਕੇ ਗੱਲ ਕੀਤੀ, 12 ਜੋਬਨ ਦੀਆਂ, 12 ਮੇਰੀਆਂ, 24।
ਹਾਂ।
ਉਹ ਚਲੋ ਗੱਲ ਵਧੀਆ ਵਾ।
ਹੂੰ ਹੂੰ
ਤੇ 24 ਅੱਜ ਕੱਲ ਹਨਾ ਕੋਈ ਕਰਦਾ ਹੀ ਨਹੀਂ।
ਨਹੀਂ, 24 ਕਰਦਾ ਹੀ ਕੋਈ ਨਹੀਂ।
ਤੁਹਾਡੇ
ਅਸੀਂ ਕਿਹੜੀਆਂ 24 ਕੀਤੀ?
ਲੈ।
24।
ਆਪੇ ਕਹਿਣ ਡਈ 12 12।
ਹੁਣ ਤੁਸੀਂ ਕਿੰਨਾ ਕਿੰਨਾ ਪੜ੍ਹੇ ਆਂਟੀ ਅੰਕਲ ਦੋਨੋਂ?
ਅਸੀਂ ਪੜ੍ਹੇ ਨਹੀਂ।
ਨਹੀਂ ਪੜ੍ਹੇ?
ਅਸੀਂ ਤਾਂ ਅਨਪੜ੍ਹ ਆ।
ਅਨਪੜ੍ਹ ਵਾਂ ਅਸੀਂ ਤੇ, ਅਸੀਂ ਅਨਪੜ੍ਹ ਵਾਂ।
ਨਾ।
ਪ੍ਰਸ਼ਾਦੇ ਖਾਣ ਵਾਲੇ ਹੀ ਆ।
ਅੰਨ ਨੂੰ ਪਾੜਦੇ ਤੁਸੀਂ ਬਸ।
ਉਹੋ ਹੀ ਤੈਨੂੰ ਦੱਸਦਾ ਵੀ ਅਨਪੜ੍ਹ ਹੀ ਆ ਆਪਾਂ।
ਤੂੰ ਪਹਿਲੀ ਵਾਰ ਸੁਣਿਆ, ਇੰਨੀ ਖੁਸ਼ ਹੋਈ ਅਨਪੜ੍ਹ ਸੁਣ ਕੇ?
ਹਾਂਜੀ।
ਅੱਛਾ।
ਨਹੀਂ, ਓਦਾਂ ਮੇਰੀ ਮੰਮੀ ਵੀ ਨਹੀਂ ਪੜ੍ਹੇ, ਐਵੇਂ ਆਪਾਂ ਕੀ ਝੂਠ ਮਾਰੀਏ ਵੀ ਐਵੇਂ। ਨਾ ਮੇਰੀ ਦਾਦੀ ਪੜ੍ਹੀ, ਨਾ ਮੇਰੀ ਮੰਮੀ ਪੜ੍ਹੀ ਆ।
ਅੱਛਾ।
ਬਾਕੀ ਸਾਡੇ ਘਰ ਦੇ ਜੀ ਸਾਰੇ ਪੜ੍ਹੇ।
ਡੈਡੀ?
ਡੈਡੀ ਪੜ੍ਹੇ ਆ।
ਡੈਡੀ ਕਿੰਨਾ ਪੜ੍ਹੇ?
ਡੈਡੀ ਨੌ ਕਲਾਸ, 10ਵੀਂ ਫੇਲ।
ਤਾਂ ਹੀ ਅੱਗੇ ਪਏ।
ਸਵੇਰੇ ਜਾਣਾ ਉੱਧਰ।
ਨੌ ਪਾਸ, 10ਵੀਂ ਫੇਲ।
ਨਹੀਂ।
ਤੁਹਾਡੇ ਜਾਣ ਤੋਂ ਪਹਿਲਾਂ ਪਹਿਲਾਂ ਵਲੌਗ ਉੱਥੇ ਪਹੁੰਚ ਜਾਣਾ ਵਾ।
ਜਦ ਲਵੇ।
ਨਹੀਂ, ਤੇ ਮੰਮੀ ਦੀਆਂ ਵੀ ਇੱਕ ਦੋ ਜੋੜ ਦਿੰਦੇ, ਚੱਲ ਡੈਡੀ ਦੀਆਂ ਵਿਚਾਰੇ ਦੀਆਂ ਵੀ 11 ਹੋ ਜਾਂਦੀਆਂ, ਨੌ ਤੇ ਇੱਕ 10 ਜਾਂ 11।
ਨਹੀਂ ਪਈ, ਅਸੀਂ ਕਿ ਝੂਠ ਮਾਰੀਏ ਵੀ ਸਾਡੀ ਮੰਮੀ ਪੜ੍ਹੀ ਆ, ਐਵੇਂ ਹੈ ਕਿ ਨਹੀਂ? ਕੱਲ੍ਹ ਨੂੰ ਮੰਨ ਲਾ ਕਿਤੇ ਤੁਹਾਡੇ ਵਰਗਾ ਕੋਈ ਸਾਡੇ ਨਾਲ ਚੱਲ ਜੇ, ਉੱਥੇ ਜਾ ਕੇ ਮੰਨ ਲਓ ਕਿ ਚੀਜ਼ ਤੇ ਸਾਈਨ ਕਰਾਉਣੇ ਹੋਣ, ਮੇਰੀ ਮੰਮੀ ਨੇ ਸਾਈਨ ਨਾ ਕਰਨੇ ਹੋਣ, ਤੁਸੀਂ ਫੇਰ ਕਹੋ, ਹਾਏ ਅਮਰਜੀਤ ਨੇ ਕਿੰਨਾ ਝੂਠ ਮਾਰਿਆ ਏ।
ਨਹੀਂ, ਏਦਾਂ ਨਹੀਂ ਹੋ ਸਕਦਾ। ਅਸੀਂ ਵਿਚਾਰਿਆਂ ਕੋਲ ਕਾਹਦੇ ਸਾਈਨ ਕਰਾਉਣੇ ਹਨਾ? ਅਸੀਂ ਕਿਹੜੇ ਡਾਕਟਰ ਵਾਂ ਜਾਂ
ਜੀ ਗੱਲ ਕਰਦੇ, ਮੰਨ ਲਓ ਕੋਈ ਹਨਾ, ਜਾਣਿਆਂ ਕੋ ਵਲੌਗ ਪਹੁੰਚਣਾ ਵਾ ਹਨਾ, ਵੇਖਣ ਵਾਲਿਆਂ ਕੋ।
ਜਾਂ ਅਸੀਂ ਮਾਸਟਰ ਵਾਂ।
ਮੰਨ ਲਾ ਕਿਸੇ ਵੇਲੇ ਸਾਡੇ ਉੱਧਰ ਬੈਂਕ ਵਾਲੇ ਵੇਖਣ ਡਏ ਹੋਣ, ਕੱਲ੍ਹ ਨੂੰ ਬੈਂਕ ਵਾਲੇ ਜਾ ਕੇ
ਬੜੀ ਦੂਰ ਤੱਕ, ਨਹੀਂ, ਬਹੁਤ ਦੂਰ ਤੱਕ ਸੋਚਦੀ ਆ।
ਨਹੀਂ, ਇਹਨੇ ਤੇ A to Z ਹੀ ਸੋਚ ਲਿਆ।
ਨਹੀਂ, ਆਪਾਂ ਵੀ ਸੋਚ ਵੱਡੀ ਰੱਖ।
ਮੈਂ ਥਾਲੀ 'ਚ ਨਹੀਂ ਪਾਏ।
ਸੋਚ ਵੱਡੀ ਰੱਖੇਗਾ ਤੇ ਬੰਦਾ ਵੱਡਾ ਹੋਏਗਾ।
ਹਾਂ।
ਸੋਚ ਛੋਟੀ ਰੱਖੇਗਾ ਤੇ ਤੂੰ ਵੀ ਛੋਟਾ ਹੋਏਗਾ।
ਸਹੀ ਗੱਲ।
ਆਪਾਂ ਹਾਈਟ 'ਚ ਛੋਟੇ ਪਰ ਆਪਣੀ ਸੋਚ ਵੱਡੀ ਰੱਖੀ।
ਵੱਡੀ ਰੱਖੀ ਆ। ਸਹੀ ਗੱਲ ਆ ਅਮਰਜੀਤ ਤੇਰੀ, ਵਾਕਿਆ ਸਹੀ ਗੱਲ ਆ।
ਨਹੀਂ ਬਈ।
ਸੋਚ ਹਮੇਸ਼ਾ ਉੱਚੀ ਰੱਖਣੀ ਚਾਹੀਦੀ।
ਕੌਣ?
ਮੈਂ ਨਹੀਂ
ਰਾਣੀ ਜੀ ਨੂੰ ਕਮੈਂਟ ਆਉਂਦੇ ਹੁਣ, ਮੈਨੂੰ ਕਮੈਂਟ ਆਇਆ, ਸੰਦੀਪ ਦਾ ਬੇੜਾ ਹੀ ਗਰਕ ਹੋ ਗਿਆ।
ਮੇਰੀ ਗੱਲ ਸੁਣਿਓ, ਮੈਂ ਨਾ ਜੋਬਨ ਕਿਹਾ, ਮੈਂ ਕਿਹਾ ਜੋਬਨ, ਜੋਬਨ ਦਾ ਕੀ ਹੋਇਆ ਈ? ਮੈਂ ਤੁਸੀਂ ਮੇਰੇ ਲਾਗੇ ਹੋ ਜੋ ਸੁੱਕ ਕੇ ਲੱਭੀ ਜਾ।